ਲਓ ਜੀ, ਸਰੋਤਾ ਗਣਾਂ ਦੇ ਅੱਗੇ ਅਪੀਲ ਹੈ, ਇਹ ਬੱਚੇ ਨੇ ਬੱਚਿਆਂ ਨੇ ਹੋਰ ਮੰਗ ਕਰ ਲਈ ਵੀ ਇੱਕ ਕੋਈ ਹੋਰ ਕਰਾ ਦਿਓ, ਤੇ ਇਹਨਾਂ ਦੀ ਆਗਿਆ ਦੇ ਅਨੁਸਾਰ ਤੁਹਾਡੇ ਮੂਹਰੇ ਫੇਰ ਦੂਸਰੀ ਕਹਾਣੀ ਪੇਸ਼ ਕਰਨ ਲੱਗੇ ਹਾਂ, ਪੰਡਤ birjlaaldaula ਤੇ ਉਹਨਾਂ ਦੇ ਮੁਖੋਂ ਸਰਵਣ ਕਰਨੀ। ਸਾਰੇ ਸਰੋਤਿਆਂ ਨੇ ਪਹਿਲਾਂ ਗੱਜ ਕੇ ਬੋਲਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸਮੇਂ ਸਾਡੇ ਬਾਦਸ਼ਾਹ ਇਸ ਹਿੰਦੁਸਤਾਨ ਦਾ ਅਕਬਰ ਸੀ, ਉਹਦਾ ਵਜ਼ੀਰ ਸੀ ਬੀਰਬਲ, ਜਿਹੜਾ ਦੁਨੀਆ 'ਚ ਰਤਨ ਕਹਾ ਗਿਆ। ਰਤਨ ਕਹਾਉਣਾ ਬੜੀ ਔਖੀ ਗੱਲ ਹੈ। ਪੰਡਤਾਂ ਦੇ ਵਿੱਚ ਤਾਂ ਕਾਲੀਦਾਸ ਜੀ ਸ਼ਿਰੋਮਣੀ ਪੰਡਤ ਕਹਾਏ, ਬਾਦਸ਼ਾਹੀਆਂ ਦੇ ਵਿੱਚ ਰਤਨ ਵਜ਼ੀਰ ਕਹਾਇਆ ਤਾਂ ਬੀਰਬਲ ਨਹੀਂ ਕਹਾਇਆ। ਉਹ ਬੈਠਾ ਕਚਹਿਰੀ ਦੇ ਵਿੱਚ, ਕਚਹਿਰੀ ਡਟੀ ਹੈ, ਸਾਰੇ ਅਕਬਰ ਦੇ ਰਿਸ਼ਤੇਦਾਰ ਵੀ ਬੈਠੇ ਆ, ਸਾਰੇ ਸਹੁਰੇ ਨਨਹੁਰੇ ਉਹ ਵੀ ਬੈਠੇ ਨੇ, ਸਾਰੇ ਸ਼ੌਕਤ ਅਲੀ ਵਰਗੇ, ਲਿਆਕਤ ਅਲੀ ਵਰਗੇ, ਸ਼ੇਰ ਖਾਨ ਵਰਗੇ, ਬੀਰਬਲ ਵੀ ਬੈਠਾ ਹੈ। ਤਾਂ ਬਾਦਸ਼ਾਹ ਕਹਿਣ ਲੱਗਿਆ, ਕਹਿੰਦਾ ਵੀ ਇੱਕ ਮੇਰੇ ਸਾਰੇ ਜਿੰਨੇ ਦੁਨੀਆ ਬੈਠੀ ਹੈ, ਅਫਸਰਸ਼ਾਹੀ ਬੈਠੀ ਹੈ, ਸਾਰਿਆਂ ਨੇ ਆਪਦਾ ਦਿਮਾਗ ਲਾ ਕੇ ਦੱਸਣਾ ਵੀ ਜਿਹੜੀ ਅਸਲੀ ਲੁਫਤ ਹੈ ਉਹ ਸੱਚ 'ਚ ਹੈ ਜਾਂ ਗੱਪ 'ਚ ਹੈ। ਜਿਹੜੇ ਸ਼ੌਕਤ ਅਲੀ ਵਰਗੇ ਬੈਠੇ ਤੇ ਬਾਦਸ਼ਾਹ ਦੇ ਰਿਸ਼ਤੇਦਾਰ ਬੜੇ ਬੜੇ ਮਾਨੀਕ, ਉਹ ਕਹਿਣ ਲੱਗੇ, ਮਹਾਰਾਜ ਗੱਪ ਗੱਪ ਨੂੰ ਤਾਂ ਪਰੇ ਛੱਡੋ, ਸੱਚ ਨਾਲ ਦੀ ਰੀਸ ਕਿਵੇਂ? ਸੱਚ ਤਾਂ ਸੱਚ ਹੀ ਹੈ, ਗੱਪ ਇੱਕ ਰੂੜੀ ਜਾਂਦੀ ਖੁਦੋਂ ਦੇ ਟਾਉਣਾ ਮਾਰਨਾ, ਉਹਦਾ ਕੀ ਸੁਣਨਾ ਸੁਣਾਉਣਾ, ਉਹ 'ਚ ਕੀ ਲੁਫਤ ਹੋਊਗੀ? ਬੀਰਬਲ ਬੈਠਾ ਚੁੱਪ ਕਰਿਆ। ਸਭ ਨੇ ਹਾਂ ਜੀ ਸੱਚ, ਸੱਚ ਵਰਗੀ ਚੀਜ਼ ਕਿੱਥੇ, ਸੱਚ ਵਰਗੀ ਚੀਜ਼ ਕਿੱਥੇ? ਬੀਰਬਲ ਬੈਠਾ, ਬੀਰਬਲ ਨੂੰ ਅਕਬਰ ਕਹਿੰਦਾ ਵੀ ਤੂੰ ਨਹੀਂ ਬੋਲਿਆ। ਕਹਿੰਦਾ ਬਾਦਸ਼ਾਹ ਤਾਂ ਮੈਨੂੰ ਪੁੱਛਿਆ ਨਹੀਂ, ਮੈਂ ਤਾਂ ਨਹੀਂ ਬੋਲਿਆ। ਕਹਿੰਦਾ ਫਿਰ ਹੁਣ ਪੁੱਛਦਾ, ਦੱਸ ਲੁਫਤ ਅਸਲੀ ਲੁਫਤ ਹੈ ਜਿਹੜੀ ਉਹ ਸੱਚ 'ਚ ਹੈ ਗੱਪ 'ਚ ਹੈ? ਕਹਿੰਦਾ ਮਹਾਰਾਜ ਸੱਚ ਤਾਂ ਸੱਚ ਹੀ, ਪਰ ਲੁਫਤ ਦਾ ਜਿਹੜਾ ਨਜ਼ਾਰਾ ਉਹ ਤਾਂ ਗੱਪ 'ਚ ਹੈ। ਉਹ ਕਹਿੰਦਾ, ਉਹ ਸਾਰੇ ਕਹਿੰਦੇ ਹੱਥ ਮਸਲਣ ਲੱਗ ਗਏ ਮੁਸਲਮਾਨ, ਤੋਬਾ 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 ਤੋਬਾ, ਹੈ ਬਾਹਮਣ ਮਗਜ ਮਾਰਦਾ ਜਿਹੜੇ ਦੁਸ਼ਮਣ ਸੀ ਜਿਨ੍ਹਾਂ ਨਾਲ ਟੱਕਰ। ਉਹ ਕਹਿੰਦਾ ਇਹ ਸਾਰੇ ਕਹਿੰਦੇ ਨੇ ਵੀ ਸੱਚ 'ਚ ਲੁਫਤ। ਕਹਿੰਦਾ ਮਰੇ ਇਹ ਕਹਿੰਦੇ ਕਹਿੰਦੇ ਹੁਣ ਮੈਂ ਤਾਂ ਨਹੀਂ ਕਹਿੰਦਾ, ਮੈਂ ਤਾਂ ਤੁਹਾਨੂੰ ਗੱਪ 'ਚ ਕਿਹਾ ਵੀ ਗੱਪ 'ਚ ਅਸਲੀ ਨਜ਼ਾਰਾ ਤਾਂ ਗੱਪ ਗੱਪ 'ਚ ਹੈ ਜਿਹੜਾ ਦੇਖਣਾ ਚਾਹੁੰਦਾ ਤੂੰ।
ਊਂ ਵਾਕਈ ਠੀਕ ਹੈ, ਸੱਚ ਸੱਚ ਹੀ ਹੈ। ਕਹਿੰਦਾ ਫਿਰ ਉਹ ਲੁਫਤ ਗੱਪ ਵਾਲੀ ਸੁਣਾ, ਗੱਪ ਵਾਲੀ ਦਿਖਾ ਮੈਨੂੰ ਵੀ ਗੱਪ ਦੇ ਵਿੱਚ ਆਹ ਲੁਫਤ ਹੈ। ਕਹਿੰਦਾ ਦਿਖਾ ਦੂੰ, ਟਾਈਮ ਆ ਜਾਣ ਦੇ ਜਾਂ ਟਾਈਮ ਦੇ ਦੇ। ਇਹ ਚੀਜ਼ਾਂ ਬਾਦਸ਼ਾਹ ਭਾਲੇ ਤੋਂ ਮਿਲਦੀਆਂ ਨੇ, ਐਵੇਂ ਨਹੀਂ ਮਿਲਦੀਆਂ। ਤੂੰ ਜੇ ਹੁਣ ਐਂ ਕਹਿਆ ਉਵੇਂ ਵੀ ਹੁਣੇ ਹੀ ਦਿਖਾ, ਇਹ ਕਬੂਤਰ ਹੈ ਮੇਰੇ ਕੋਲ ਫੜਿਆ ਹੋਇਆ ਵੀ ਤੈਨੂੰ ਫੜਾ ਦਿਆਂ, ਵੀ ਆਹ ਦੇਖ ਲੈ, ਇਹ ਤਾਂ ਟਾਈਮ ਲੱਗੂ। ਕਹਿੰਦਾ ਟਾਈਮ ਦੱਸ ਕਿੰਨਾ ਲੱਗੂ? ਕਹਿੰਦਾ ਸਾਲ ਛੇ ਮਹੀਨੇ ਤਾਂ ਲੱਗ ਹੀ ਜਾਣਗੇ, ਭਾਲੂੰ ਵੀ ਮੈਂ, ਮਿਹਨਤ ਵੀ ਕਰੂੰਗਾ, ਫਿਰ ਮੈਂ ਤੈਨੂੰ ਆ ਕੇ ਦੱਸੂ। ਕਹਿੰਦਾ ਵੀ ਠੀਕ ਹੈ। ਜਾ ਕਹਿੰਦਾ ਭਾਲ ਢੋਲ ਕਰ ਲੈ ਫਿਰ, ਤੈਨੂੰ ਦਿੱਤਾ ਟਾਈਮ ਜਿੰਨਾ ਤੂੰ ਮੰਗੇਗਾ। ਕਹਿੰਦਾ ਸਾਲ ਦੇ ਦੇ, ਪਹਿਲਾਂ ਮਿਲ ਗਿਆ ਪਹਿਲਾਂ ਹੀ ਆ ਜਾਊਂ, ਜੇ ਸਾਲ ਨਹੀਂ ਸਾਲ ਨੂੰ ਤਾਂ ਆਉਣਾ ਹੀ ਆ ਮੈਂ ਤੇਰੇ ਕੋਲ। ਜਾ ਵੀ ਕਹਿੰਦਾ ਸਾਲ ਹੀ ਦਿੱਤਾ। ਕਹਿੰਦਾ ਹੁਣ ਜਾਵਾਂ ਕਾਹਦੇ ਨਾਲ, ਕੋਈ ਖਰਚਾ ਪੱਠਾ ਵੀ ਦੇ ਮੈਨੂੰ, ਮੈਂ ਫਿਰੂੰਗਾ ਥਾਂ ਥਾਂ ਜਾਊਂਗਾ, ਰੋਟੀ ਟੁੱਕ ਵੀ ਖਾਊਂਗਾ, ਕਿਸੇ ਭੈਣ ਭਾਈ ਨੂੰ ਵੀ ਮਿਲੂੰਗਾ, ਮੈਨੂੰ ਕੋਈ ਖਰਚਾ ਵੀ ਦੇ। ਕਹਿੰਦਾ ਕਿੰਨਾ ਚਾਹੀਦਾ? ਕਹਿੰਦਾ ਲੱਖ ਦੇ। ਉਹ ਕਹਿੰਦਾ ਜਾ ਲੈ ਜਾ ਖਜ਼ਾਨੇ ਚੋਂ ਕੱਟਦਾ ਚੈੱਕ। ਬੀਰਬਲ ਲੈ ਕੇ ਤੁਰ ਪਿਆ ਤੇ ਸਾਰੇ ਕਹਿੰਦੇ ਲੈ ਵੀ ਫਸ ਗਿਆ ਬ੍ਰਾਹਮਣ। ਹੁਣ ਇਹ ਰਾਜਾ ਅਕਬਰ ਹੈ, ਇਹ ਕੀ ਗੱਪ ਦਾ ਨਜ਼ਾਰਾ ਦਿਖਾਊ ਇਹ, ਇਹਨੇ ਤਾਂ ਪੰਗਾ ਲੈ ਲਿਆ, ਹੁਣ ਮਰੂ ਆਪ ਇਹ, ਇਹਦੀ ਮੌਤ ਆ ਗਈ। ਤੇ ਸਾਰੇ ਬਾਜ਼ਾਰ 'ਚ ਗੱਲ ਖਿੰਡ ਗਈ, ਬੀਰਬਲ ਨੇ ਆਹ ਪੰਗਾ ਲੈ ਲਿਆ ਰਾਜੇ ਨਾਲ। ਰਾਜਾ ਕਹਿੰਦਾ ਲੈ ਖਰਚਾ ਵੀ ਦੇਤਾ, ਮੋਹਲਤ ਵੀ ਦੇਤੀ, ਪਰ ਜੇ ਨਾ ਦਿਖਾਇਆ ਜਿੱਥੇ ਵੀ ਹੋਇਆ ਉੱਥੋਂ ਫੜ ਕੇ ਕਤਲ ਕਰ ਦੂੰ। ਕਹਿੰਦਾ ਕਰ ਦੀ, ਠੀਕ ਹੈ, ਕਹਿੰਦਾ ਮਨਜ਼ੂਰ ਹੈ ਮੈਨੂੰ। ਲੱਖ ਲੈ ਕੇ ਘਰੇ ਜਾ ਵੜਿਆ। ਪੰਡਤਾਣੀ ਕਹਿੰਦੀ ਜੇ ਜੀਭ ਨੂੰ ਵੱਸ 'ਚ ਰੱਖ ਲਿਆ ਕਰੇ, ਤੂੰ ਤਾਂ ਮਰਨਾ ਹੀ ਮਰਨਾ, ਉਹ ਰਾਜਾ ਹੈ, ਤੇਰੀ ਕਿਵੇਂ ਚੱਲੂ ਉਹਦੇ ਮੂਹਰੇ, ਉਹ ਤਾਂ ਬੇਦੋਸ਼ੇ ਨੂੰ ਵੀ ਫਾਹੇ ਦੇ ਸਕਦਾ, ਤੂੰ ਤਾਂ ਉਹਦੇ ਮੂਹਰੇ ਗੱਪ ਬੋਲਦਾ। ਕਿ ਆਪਦਾ ਲੱਖ ਲੈ ਜਾ ਕਿਧਰੇ ਜਾ ਕਿਧਰੇ ਨਾ ਜਾ, ਮੈਂ ਚੱਕ ਕੇ ਜਵਾਕ ਆਪਦੇ ਪੇਕਿਆਂ ਨੂੰ ਜਾਂਦੀ ਹਾਂ, ਇਹ ਤੂੰ ਆਪਦਾ ਕਿਧਰੇ ਲੈ ਜਾ, ਮੈਨੂੰ ਨਹੀਂ ਤੇਰੇ ਲੱਖ ਦੀ ਲੋੜ, ਤੂੰ ਮੇਰੇ ਜਵਾਕ ਵੀ ਮਰਵਾਏਂਗਾ। ਉਹ ਬੀਰਬਲ ਕਹਿੰਦਾ ਕਮੰਡੀਏ ਮਾਰ ਗਏ, ਮੈਂ ਲੁਫਤਰਾ ਨੂੰ ਅੱਜ ਦਿਖਾ ਦਿਆਂ, ਪਰ ਅੱਜ ਟਾਈਮ ਨਹੀਂ ਮੇਰੇ ਕੋਲ। ਕਿਉਂ? ਕਹਿੰਦਾ ਮੈਨੂੰ ਬਾਦਸ਼ਾਹ ਛੁੱਟੀ ਨਹੀਂ ਦਿੰਦਾ। ਹੁਣ ਮੈਂ ਤਾਂ ਰਿਸ਼ਤੇਦਾਰੀਆਂ 'ਚ ਮਿਲੂੰਗਾ ਸਾਰਿਆਂ ਨੂੰ, ਕਿਤੇ ਦੋ ਦਿਨ ਲਾਊਂ, ਕਿਤੇ ਚਾਰ ਦਿਨ ਲਾਊਂ, ਮਿੱਤਰਾਂ ਪਿਆਰਿਆਂ ਨੂੰ ਮਿਲੂੰਗਾ। ਆਹ ਲੱਖ ਤੈਨੂੰ ਖੱਟ ਕੇ ਲਿਆ ਤਾਂ ਖਾਣ ਪੀਣ ਨੂੰ, ਇਹ ਲੱਖ ਤੂੰ ਆਪਦਾ ਪੇਟੀ 'ਚ ਧਰ ਲੈ ਤੇ ਮੈਂ ਆਪਦਾ ਰਮਾਨਾ ਹੁੰਨਾ। ਕਹਿੰਦੀ ਨਾ ਮਹਾਰਾਜ। ਕਹਿੰਦਾ ਤੂੰ ਮੰਨ ਜਾ, ਮੈਂ ਬੀਰਬਲ ਨਾ ਲੁਫਤ ਤਾਂ ਮੈਂ ਅੱਜ ਦਿਖਾ ਦਿਆਂ, ਪਰ ਉਹ ਮੰਨਣੀ ਨਹੀਂ ਅੱਜ ਆਈ ਉਹਨੇ। ਜੇ ਟਾਈਮ ਨਾ ਦਿਖਾਊਂਗਾ ਤਾਂ ਮੰਨੂਗਾ। ਕਹਿੰਦੀ ਅੱਛਾ, ਇੰਨੀ ਹਿੰਮਤ ਹੈ? ਕਹਿੰਦਾ ਹਾਂ ਹੋ, ਮੈਨੂੰ ਫਿਰ ਬੀਰਬਲ ਰਤਨ ਕੌਣ ਕਹੂ? ਧਰ ਲੈ ਪੇਟੀ 'ਚ, ਖਾਓ ਪੀਓ ਐਸ਼ ਉਡਾਓ। ਐਨੇ ਆਇਆ, ਜਿੱਦੇ ਮੈਂ ਆਊਂਗਾ ਲੱਖਾਂ ਹੀ ਉਹਦੇ ਇਕੱਠਾ ਕਰ ਦੂੰ, ਮੇਰੀ ਨਿਗਾਹ 'ਚ ਲੁਫਤ ਦਿਖਾਉਣੀ ਤਾਂ। ਪੰਡਤਾਣੀ ਨੇ ਲੱਖ ਫੜ ਲਿਆ, ਬੀਰਬਲ ਲੈ ਕੇ ਦੋ ਕੱਪੜੇ ਨਾਲ ਝੋਲੇ 'ਚ ਪਾ ਲਏ, ਇੱਕ ਧੋ ਲਿਆ ਕਰਾਂਗੇ, ਇੱਕ ਪਾ ਲਿਆ ਕਰਾਂਗੇ। ਤੁਰ ਗਏ ਭੈਣਾਂ ਭਾਈਆਂ ਨੂੰ ਮਿਲਣ ਵਾਸਤੇ। ਕਹਿੰਦਾ ਊਂ ਛੁੱਟੀ ਨਹੀਂ ਦਿੰਦਾ ਇੱਕ ਇਹ ਘੰਟੇ ਦੀ ਮੈਨੂੰ, ਕਚਹਿਰੀ 'ਚ ਮੈਂ ਤੈਨੂੰ ਜੜਿਆ ਜੁੜਿਆ ਬੈਠਾ। ਜਾਓ ਜੀ, ਕਹਿੰਦੀ ਹੋ ਗਿਆ ਮੇਰਾ। ਸਾਰੇ ਰਿਸ਼ਤੇਦਾਰੀਆਂ 'ਚ ਮਿਲਿਆ, ਮਿੱਤਰਾਂ ਪਿਆਰਾਂ ਨੂੰ ਮਿਲਿਆ, ਦਿੰਦਾ ਦਿੰਦਾ ਗੇੜਾ। ਅਖੀਰ ਸੋਚਿਆ ਵੀ ਹੁਣ ਸਾਲ ਦੇ ਹੋਣ ਦੇ ਵਿੱਚ ਰਹਿ ਗਿਆ ਮਹੀਨਾ ਡੂਢ ਮਹੀਨਾ, ਵੀ ਹੁਣ ਚੱਲੀਏ ਆਪਾਂ ਬਾਦਸ਼ਾਹ ਕੋਲ। ਪਾ ਲਿਆ ਮੋੜਾ ਬਾਦਸ਼ਾਹ ਬੰਨੀ ਨੂੰ। ਫਿਰ ਉਹਨੇ ਸਮਾਨ ਖਰੀਦਿਆ। ਸਮਾਨ ਕੀ ਕੀ ਖਰੀਦਿਆ? ਜਲਾਹਾਂ ਵਾਲਾ ਕੁੱਚ ਲੈ ਲਈ, ਜਾਲ ਜਾ ਲੈ ਲਿਆ, ਨਲੀਆਂ ਜਿਹੀਆਂ ਲੈ ਲਈਆਂ ਵਗਾਉਣ ਵਾਲੀਆਂ, ਸਾਰਾ ਸਮਾਨ ਜਲਾਹਾਂ ਵਾਲਾ, ਤਾਣੀ ਬੁਣਨ ਵਾਲਾ ਸਾਰਾ ਇਕੱਠਾ ਕਰ ਲਿਆ। ਤੇ ਬਨਾਵਟੂ ਦਾੜ੍ਹੀ ਲਾ ਲਈ, ਬਨਾਵਟੂ ਕੇਸ ਲਾ ਲਏ, ਲਾ ਕੇ ਸਾਰਾ ਕੁਛ ਜਲਾਹਾਂ ਵਾਲਾ ਭੇਸ ਧਾਰ ਲਿਆ। ਚੱਲੀਏ ਵੀ, ਕਹਿੰਦਾ ਹੁਣ ਜਾ ਕੇ ਬਾਦਸ਼ਾਹ ਦੀ ਕਚਹਿਰੀ 'ਚ ਪੇਸ਼ ਹੋ ਗਏ। ਬਾਦਸ਼ਾਹ ਸਾਹਿਬ, ਆਓ ਜੀ, ਸੁਣਾਓ ਕਿਵੇਂ ਆਏ? ਕਹਿੰਦਾ ਕਿਵੇਂ ਕੀ ਆਏ, ਤੇਰਾ ਕੋਈ ਬੀਰਬਲ ਵਜ਼ੀਰ ਹੈਗਾ? ਕਹਿੰਦਾ ਹਾਂ। ਕਹਿੰਦਾ ਉਹ ਬੀਰਬਲ ਵਜ਼ੀਰ ਨੂੰ ਲੈ ਗਏ ਦੇਵਤੇ ਚੱਕ ਕੇ ਸੁਰਗ 'ਚ। ਉਹਨੇ ਉੱਥੇ ਦੇਵਤਿਆਂ ਨੂੰ ਗਿਆਨ ਕਰਾਇਆ, ਦੇਵਤੇ ਤਾਂ ਉਹਨੂੰ ਛੁੱਟੀ ਨਹੀਂ ਦਿੰਦੇ, ਤੇ ਮੈਂ ਉਹ ਉੱਥੇ ਦਾ ਸੁਰਗ ਦਾ ਜਲਾਹਾਂ, ਤੇ ਤੂੰ ਕੀ ਕਰਦਾ? ਕਹਿੰਦਾ ਮੈਂ ਹਾਂ ਤਾਂ ਇਸੇ ਹਿੰਦੁਸਤਾਨ ਦਾ ਜੰਮਿਆ, ਮੈਨੂੰ ਵੀ ਚੱਕ ਕੇ ਦੇਵਤੇ ਲੈ ਗਏ। ਤੇ ਕਿੰਨਾ ਕੁ ਚਿਰ ਹੋ ਗਿਆ? ਕਹਿੰਦਾ ਮੈਨੂੰ ਬੀਤ ਗਏ ਕਈ ਹਜ਼ਾਰਾਂ ਵਰ੍ਹੇ ਸੁਰਗ 'ਚ ਗਏ ਨੂੰ। ਦੇਵਤੇ ਮੇਰੀ ਉਮਰ ਵਧਾ ਛੱਡਦੇ ਨੇ। ਸਭ ਜਿੰਨੀਆਂ ਪੁਰੀਆਂ ਨੇ ਆਕਾਸ਼ ਮਾਰਗ ਦੇ ਵਿੱਚ ਰਿਸ਼ੀਆਂ ਦੀਆਂ, ਧਰੂਵ ਦੀ, ਪ੍ਰਹਲਾਦ ਦੀ, ਉਹਨਾਂ ਪੁਰੀਆਂ 'ਚ ਵੀ ਮੈਂ ਜਾਂਦਾ, ਦੇਵਤਿਆਂ 'ਚ ਵੀ ਜਾਂਦਾ, ਚੌਦਾਂ ਤਬਕਾਂ 'ਚ ਮੈਂ ਫਿਰਦਾ ਰਾਜਾ, ਮੈਂ ਦੇਵ ਜਲਾਹਾ ਵੱਜਦਾ।
ਪਰ ਜੰਮਿਆ ਮੈਂ ਐਸੇ ਧਰਤੀ ਦਾ, ਮੈਨੂੰ ਚੱਕ ਕੇ ਲੈ ਗਏ। ਦੇਵਤੇ ਮੇਰੀ ਉਮਰ ਵਧਾ ਦਿੰਦੇ ਨੇ, ਮਰਨ ਨਹੀਂ ਦਿੰਦੇ। ਕਹਿੰਦਾ ਅੱਛਾ, ਫਿਰ ਤੇਰੇ 'ਚ ਕੋਈ ਗੁਣ ਹੋਊ? ਕਹਿੰਦਾ ਹਾਂ। ਕਹਿੰਦਾ ਗੁਣ ਹੈਗਾ ਮੇਰੇ 'ਚ। ਜੇ ਕਹਿੰਦਾ ਫਿਰ ਗੁਣ ਹੈ, ਫਿਰ ਉਹ ਦੱਸ ਵੀ ਕਿਹੜੇ ਗੁਣ ਦੀ ਖਾਤਰ ਤੈਨੂੰ ਦੇਵਤੇ ਲੈ ਗਏ? ਕਹਿੰਦਾ ਮਹਾਰਾਜ ਮੈਂ ਬੁਣਦਾ ਟਸਰੀਆਂ, ਟਸਰੀਆਂ ਬੁਣਦਾ ਮੈਂ, ਤੇ ਮੇਰੀ ਟਸਰੀ 'ਚ ਗੁਣ ਨੇ। ਸਭ ਦੇਵੀ ਦੇਵਤਿਆਂ ਦੇ ਸਿਰ 'ਤੇ ਮੇਰੇ ਮੇਰੇ ਟਸਰੀਆਂ ਬੰਨੀਆਂ ਬੁਣੀਆਂ ਹੋਈਆਂ ਪੜੀਆਂ ਪੈਂਦੀਆਂ ਨੇ। ਦੇਵੀਆਂ ਨੇ ਜਿੰਨੀਆਂ ਦੁਰਗਾ ਰੂਪ ਨੇ, ਉਹਨਾਂ ਦੇ ਸਿਰ 'ਤੇ ਚੁੰਨੀਆਂ ਮੇਰੀਆਂ ਬੁਣੀਆਂ ਨੇ। ਕਹਿੰਦਾ ਵੀ ਫਿਰ ਤਾਂ ਬੜਾ ਤੇਰੇ 'ਚ ਗੁਣ ਹੈ। ਉਹਦੇ 'ਚ ਫਿਰ ਤੇਰੀ ਤੇਰੀ ਬੁਣਾਈ ਦੇ ਵਿੱਚ ਜਾਂ ਤੇਰੇ ਇਸ ਕੰਮ ਦੇ ਵਿੱਚ ਇਹ ਕੀ ਲੁਫਤ ਹੈ ਤੁਸੀਂ?
ਚੱਲੀ ਜਾਂਦੇ, ਚਲੋ ਬਾਪੂ ਚਲੋ।
ਉਹ 'ਚ ਲੁਫਤ ਫਿਰ ਉਹ 'ਚ ਗੁਣ ਕੀ ਹੈ? ਕਹਿੰਦਾ ਉਹਦੇ 'ਚ ਗੁਣ ਇਹ ਹੈ ਵੀ ਮੇਰੀ ਟਸਰੀ ਜਿਹਦੇ ਸਿਰ 'ਤੇ ਹੈ, ਦੂਜਾ ਬੰਦਾ ਉਹਦੇ ਮੂਹਰੇ ਆਇਆ ਆ ਕੇ ਖੜਾ ਹੈ, ਤਾਂ ਉਹਨੂੰ ਉਹਦੇ ਪੈਰਾਂ ਤੋਂ ਲਾ ਕੇ ਸਿਰ ਤੱਕ ਗੁਣ ਦਾ ਅਵਗੁਣ ਦਾ ਸਾਰਾ ਹੀ ਚਾਨਣ ਹੋ ਜਾਊ। ਇਹ ਮੇਰੀ ਟਸਰੀ ਆਹ ਕੁਛ ਦਾ ਹੈ। ਅਗਵਾਹੀ ਲੈਣ ਦੀ ਲੋੜ ਨਹੀਂ। ਕਹਿੰਦਾ ਉਹ ਚਾਹੇ ਚੁੱਪ ਕਰੇ ਖੜੇ, ਉਹ ਮੇਰੀ ਟਸਰੀ ਦੱਸੂ ਤੈਨੂੰ ਹੈ, ਉਹ ਉਹ ਟਸਰੀਆਂ ਬਣ। ਬਾਦਸ਼ਾਹ ਕਹਿੰਦਾ ਅੱਛਾ, ਐਡਾ ਗੁਣ ਹੈ? ਹਾਂ। ਕਹਿੰਦਾ ਉਸੇ ਨੇ ਮੈਨੂੰ ਛੁੱਟੀ ਦਵਾਈ ਹੈ ਤੁਹਾਡੇ ਵਜ਼ੀਰ ਨੇ, ਵੀ ਮਹਾਰਾਜ ਤੁਹਾਡੇ ਕੋਲ ਤਾਂ ਇਹ ਚੀਜ਼ਾਂ ਹਣਗੀਆਂ, ਸਾਡੇ ਮੁਲਕ ਚੋਂ ਗੁੰਮ ਹੋ ਗਈਆਂ, ਵੀ ਸਾਡੇ ਸਾਡੀ ਇਹਨੂੰ ਭੇਜ ਹਿੰਦੁਸਤਾਨ ਦੀ ਕਚਹਿਰੀ 'ਚ, ਉੱਥੇ ਵੀ ਇਹ ਕਰੇ ਪ੍ਰਚਾਰ, ਉੱਥੇ ਬਣਾਵੇ ਸਭ ਨੂੰ। ਮੈਨੂੰ ਉਹਨੇ ਭੇਜਿਆ ਇੱਥੇ ਤੁਹਾਡੇ ਕੋਲ। ਤੁਹਾਡਾ ਨਾਮ ਅਕਬਰ ਹੈ? ਕਹਿੰਦਾ ਹਾਂ ਜੀ ਅਕਬਰ ਹੀ ਹੈ। ਫਿਰ ਮੈਂ ਇਹ ਇਹ ਟਸਰੀਆਂ ਬੁਣਨ ਵਾਸਤੇ ਭੇਜਿਆ ਉਹਨੇ, ਬੀਰਬਲ ਨੇ ਦੇਵਤਾ ਤੋਂ ਛੁੱਟੀ ਦਵਾਈ ਹੈ ਉਹਨੇ ਮੈਨੂੰ। ਮੈਂ ਮੁੜ ਕੇ ਜਾਣਾ ਉੱਥੇ ਹੀ ਹੈ, ਮੈਂ ਤਾਂ ਤੁਹਾਡੇ ਵਾਸਤੇ ਆਇਆ ਕਿ ਤੇਰੀ ਕਚਹਿਰੀ ਵਾਸਤੇ। ਬਾਦਸ਼ਾਹ ਕਹਿੰਦਾ ਫਿਰ ਸਾਡੀ ਬੁਣ ਸਾਰਿਆਂ ਤੋਂ ਪਹਿਲਾਂ। ਕਹਿੰਦਾ ਬੁਣ ਦੋ ਜੀ। ਹਾਂ ਫਿਰ ਬੁਣਦੇ। ਕਹਿੰਦਾ ਕਹਿੰਦਾ ਬੁਣ ਕੇ ਦੇ, ਮੈਂ ਮੇਰੇ ਕੋਲ ਮੈਂ ਬੈਠੂੰ ਕਿੱਥੇ, ਪਹਿਲਾਂ ਮੈਨੂੰ ਜਗ੍ਹਾ ਦੇ।
ਚੱਲੀ ਜਾਓ ਬਾਪੂ।
ਡਾਕਟਰ ਉਹਨਾਂ ਨੂੰ ਧਰ ਕੇ।
ਤੇ ਮੈਂ ਬੈਠੂੰ ਕਿੱਥੇ? ਆਪਦਾ ਸਮਾਨ ਵੀ ਮੈਂ ਜੜ ਜੜਈਆ ਕਰਨਾ ਹੈ, ਇਹਨੂੰ ਤਾਹਾਂ ਵੀ ਬੰਨ੍ਹਣਾ ਹੈ, ਰੱਛ ਵੀ ਪਰੋਣਾ ਹੈ, ਆਟਾ ਸੂਤ ਵੀ ਲੈਣਾ ਹੈ, ਬਣਾਉਣਾ ਹੈ, ਤੇ ਫਿਰ ਮੇਰੇ ਵਾਸਤੇ ਕੋਈ ਜਗ੍ਹਾ ਚਾਹੀਦੀ ਹੈ। ਮਹੀਨੇ ਵੀਹ ਦਿਨ ਚ ਮੈਂ ਟੈਸਰੀ ਤਿਆਰ ਕਰ ਦੂੰ ਤੇਰੀ। ਕਿੰਨਾ ਖਰਚਾ ਹੋਊ? ਇੰਨਾ ਕੁ ਹੋਊ ਮਹਾਰਾਜ, ਲੱਖ ਕੁ ਤਾਂ ਲੱਗ ਹੀ ਜਾਊ ਤੇਰੀ ਟੈਸਰੀ ਤੇ, ਤੋਂ ਬਾਦਸ਼ਾਹ ਹੈ, ਨਾਨਾ ਪ੍ਰਕਾਰ ਦੀ ਬਣਾਉਣੀ ਪਊ ਮੈਨੂੰ। ਅੱਛਾ, ਇਹ ਵੀ ਲੱਖ ਦਾ ਇਹਨੂੰ ਰੁਪਈਆ ਦੇ ਦੇ, ਇੱਕ ਕਮਰਾ ਸੰਭਾਲ। ਲੱਖ ਰੁਪਈਆ ਲੈ ਲਿਆ, ਇੱਕ ਕਮਰਾ ਸਾਂਭ ਲਿਆ। ਸਾਂਭ ਕੇ ਕਮਰਾ ਤੇ ਬਹਿ ਗਿਆ। ਬੈਠ ਕੇ ਤੇ ਚੁੰ ਕੁੰਬਲ ਜੀ ਬਣਾ ਲਈ ਬੈਠਣ ਵਾਲੀ, ਉੱਤੇ ਬੰਨ੍ਹ ਲਿਆ ਕੜੀਆਂ ਨਾਲ ਰੱਸਾ। ਫਿਰ ਭਾਈ ਉਹ ਰੱਛ ਜਿਹਾ ਬੰਨ੍ਹ ਲਿਆ, ਸਾਰਾ ਕੁਛ ਸਮਾਨ ਤਿਆਰ ਕਰਕੇ ਕਹਿੰਦਾ ਬਾਦਸ਼ਾਹ ਸਾਹਿਬ, ਕਹਿੰਦਾ ਹਾਂ। ਫੇਰ ਆ ਗਿਆ ਦੁਬਾਰੇ, ਕਹਿੰਦਾ ਦੱਸ। ਕਹਿੰਦਾ ਮਹਾਰਾਜ ਮੈਨੂੰ ਬੰਦੇ ਦੇ ਦੋ, ਤੇਰੇ ਖਾਸ ਹੋਣ, ਜਿਨ੍ਹਾਂ ਦੀ ਤੂੰ ਉਲਟਾ ਨਾ ਸਕੇ, ਪਰ ਮੇਰੀ ਟਸਰੀ 'ਚ ਇੱਕ ਗੁਣ ਹੈ ਕਿ ਉਹ ਅਸਲ ਤੇ ਕਨਾਸਲ ਦੱਸਦੀ ਹੈ, ਦਿਸੂ ਵੀ ਅਸਲ ਨੂੰ, ਕਨਾਸਲ ਨੂੰ ਉਹ ਦਿਸਦੀ ਨਹੀਂ। ਇਹ ਮੇਰੀ ਟੈਸਰੀ ਦੇ ਵਿੱਚ ਗੁਣ ਨੇ। ਤੇਰੇ ਬੰਦੇ ਉਹ ਹੋਣ ਜਿਹੜੇ ਮੁੱਕਰ ਨਾ ਸਕਣ ਵੀ ਹਾਂ ਅਸੀਂ ਆਹ ਡਿਜ਼ਾਈਨ ਸਾਡੇ ਫਿੱਟ ਆਇਆ, ਅਸੀਂ ਇਹਨੂੰ ਕਹਿ ਕੇ ਆਏ ਵੀ ਐਸੇ ਡਿਜ਼ਾਈਨ ਦੀ ਬਣਾ। ਕਹਿੰਦਾ ਜੀ ਸ਼ੌਕਤ ਅਲੀ, ਕਹਿੰਦਾ ਹਾਂ। ਕਹਿੰਦਾ ਤੁਸੀਂ ਉੱਠੋ ਜੀ। ਉਹ ਉੱਠ ਖੜਾ ਕਰ ਲਿਆ। ਸ਼ੇਰ ਖਾਂ, ਹਾਂ ਤੂੰ ਵੀ ਉੱਠ। ਲਓ ਜੀ ਇਹਨਾਂ ਨੂੰ ਦੋਹਾਂ ਨੂੰ ਲੈ ਜਾਓ, ਇਹ ਦੋਵੇਂ ਬੰਦੇ ਮੇਰੇ ਨੇ, ਰਿਸ਼ਤੇਦਾਰ ਵੀ ਨੇ, ਮੇਰੀ ਕਚਹਿਰੀ ਦੇ ਇਹ ਅਹਿਲਕਾਰ ਵੀ ਨੇ, ਤੇ ਇਹਨਾਂ ਨੂੰ ਲੈ ਜਾਓ, ਜੋ ਇਹ ਕਹਿ ਦੇਣਗੇ ਮੈਨੂੰ ਮਨਜ਼ੂਰ ਹੈ। ਜਿਹੜੀ ਇਹਨਾਂ ਦੇ ਫਿੱਟ ਆ ਗਈ ਉਹ ਮੇਰੇ ਫਿੱਟ ਹੀ ਹੈ। ਆਓ ਵੀ। ਕਹਿੰਦਾ ਕਹਿੰਦਾ ਹਾਂ ਮੈਂ ਐਵੇਂ ਬੁਣ ਕੇ ਤੁਹਾਡੇ ਕੋਲੇ ਆ ਜਾ, ਮੇਰਾ ਲੱਖ ਲੱਗਿਆ ਐਵੇਂ ਜਾਵੇ, ਤੁਸੀਂ ਕਹੇ ਸਿਰ ਮਾਰ ਦਿਓ ਵੀ ਨਾ, ਇਹ ਤਾਂ ਮੇਰੇ ਤਾਂ ਪਸੰਦ ਨਹੀਂ। ਕਹਿੰਦਾ ਉਹ ਤੈਨੂੰ ਰੱਖਣੀ ਪਊ ਬਸ ਜਿਹੜੀ ਇਹ ਕਹਿ ਦੇਣਗੇ। ਕਹਿੰਦਾ ਐਵੇਂ ਹੀ ਕਰਾਂਗੇ। ਜਾਓ ਸ਼ੌਕਤ ਅਲੀ ਤੋਰਤਾ, ਸ਼ੇਰ ਖਾਨ ਤੋਰਤਾ, ਜਾਓ ਪਹਿਲਾਂ ਡਿਜ਼ਾਈਨ ਦੇਖ ਕੇ ਆਓ, ਜਿਹੜਾ ਤੁਹਾਡੇ ਡਿਜ਼ਾਈਨ ਫਿੱਟ ਬੈਠੂ ਉਸ ਡਿਜ਼ਾਈਨ ਨੂੰ ਇਹ ਬੁਣ ਕੇ ਆਪਣੇ ਕੋਲੇ ਹਾਜ਼ਰ ਕਰੋ। ਲਓ ਜੀ ਕਹਿੰਦੇ ਜਾਂਦੇ ਹਾਂ। ਉਹ ਜਦੋਂ ਦੋਏ ਤੁਰ ਪਏ ਨਾਲ ਉਹਦੇ, ਜਾ ਕੇ ਕੁੰਭਲ 'ਚ ਬਹਿ ਗਿਆ। ਹੁਣ ਉਹਨਾਂ ਨੂੰ ਤਾਣੀ ਪੇਟਾ ਕੁਛ ਦਿ- ਦਿਸਦਾ ਨਹੀਂ ਦੋਹਾਂ ਨੂੰ। ਉਹਨੇ ਚੱਕ ਲਈਆਂ ਨਾਲਾਂ, ਬਹਿ- ਪਾ ਲਏ ਪੈੜਾਂ 'ਚ ਪੈਰ, ਦਿੱਤਾ ਹਲੂਣਾ ਐ, ਧੱਕੇ ਜੇ ਦੋ ਗਏ ਐ ਮਾਰਨੀਆਂ, ਦੋ ਕਨਾਲਾਂ ਇੱਧਰ ਨੂੰ ਸਿੱਟਦੀਆਂ, ਦੋ ਕੁ ਇੱਧਰ ਨੂੰ ਸਿੱਟਦੀਆਂ। ਕਹਿੰਦਾ ਦੇਖੋ ਆਹ ਫਿੱਟ ਹੈ। ਉਹ ਹੁਣ ਝਾਕਦੇ ਨੇ।
ਸ਼ੇਰ ਖਾਨ ਕਹਿੰਦਾ ਹੁਣ ਕੀ ਦੱਸੀਏ, ਜੇ ਮੈਂ ਕਹਤਾ ਵੀ ਮੈਨੂੰ ਤਾਂ ਕੁਛ ਦਿਸਦਾ ਨਹੀਂ, ਮੈਨੂੰ ਆਖੂ ਕਨਸਲ, ਚਾਚਾ ਜੀ ਬੈਠਾ ਕੁਛ, ਤੂੰ ਕਨਸਲ ਬਣੇਗਾ। ਉਧਰ ਸ਼ੌਕਤ ਅਲੀ ਸੋਚਦਾ, ਹਾਂ ਤੁਸੀਂ ਦੱਸੋ ਮਹਾਰਾਜ। ਉਹ ਝਾਕਦਾ ਵੀ ਇੱਥੇ ਤਾਂ ਨਹੀਂ ਨਾ ਪਹੁੰਚ, ਇੱਥੇ ਸੂਰਤ ਕੁਛ ਨਹੀਂ ਦਿਸਦਾ। ਉਹ ਕਹਿੰਦਾ ਵੀ ਜੇ ਤੈਂ ਕਹਤਾ ਵੀ ਮੈਨੂੰ ਨਹੀਂ ਕੁਛ ਦਿਸਦਾ ਤਾਂ ਇਹ ਕਹੂ ਸ਼ੇਰ ਖਾਂ ਮੇਰਾ ਭਤੀਜਾ, ਇਹ ਆਖੂ ਵੀ ਇਹ ਨਹੀਂ ਹੈ, ਇਹ ਬਣਾਉਟੂ ਹੈ। ਤੇ ਦੋਵੇਂ ਜਣੇ ਐ ਸੋਚੋ ਸੋਚੀ ਪਏ, ਨਹੀਂ ਜੀ ਹੋਰ ਦਿਖਾਓ, ਹੋਰ ਲਓ, ਦੇਖੋ ਕਿਉਂ ਸ਼ੇਰ ਖਾਂ ਆਹ ਠੀਕ ਨਹੀਂ? ਉਹ ਕਹਿੰਦਾ ਇਹਨੂੰ ਚਾਚੇ ਨੂੰ ਤਾਂ ਦੀਂਦੀ ਹੈ, ਮੈਨੂੰ ਦਿਸਦੀ ਨਹੀਂ। ਇਹ ਕਹਿੰਦਾ ਮੈਨੂੰ ਲਿੱਸਾ ਜਿਹਾ ਰੰਗ ਲੱਗਦਾ। ਹੋਰ ਦਿਖਾਓ ਜੀ ਡਿਜ਼ਾਈਨ, ਲਓ ਹੋਰ ਦੇਖ ਲਓ। ਮਹਾਰਾਜ ਝੂਟਾ ਸਿੱਟੀਆਂ ਨਾਲ ਆਈਆਂ ਉਧਰ ਉਧਰ ਹੀ, ਆਹ ਦੇਖੋ ਆਹਾ, ਕਿਉਂ ਸ਼ੇਰ ਖਾਨ ਆਹ ਨਹੀਂ ਠੀਕ? ਉਹ ਕਹਿੰਦਾ ਹਾਂ ਚਾਚਾ ਜੀ ਮੈਨੂੰ ਇਹ ਵੀ ਇਹ ਠੀਕ ਲੱਗਦਾ, ਇਹ ਠੀਕ ਲੱਗਦਾ, ਦਿਸਦਾ ਕੁਛ ਨਹੀਂ ਕੁਛ ਨਹੀਂ। ਉਹ ਆਪਸ ਵਿੱਚ ਬਸ ਦਿਲ ਦੇ ਬਲਬਲੇ ਕੀ ਫਿਰਦੇ ਨੇ ਆਪਦੇ ਵੀ ਆਹ ਲਓ ਜੀ ਬਈ ਆਹ ਜਿਹੜਾ ਆਹ ਤਾਂ ਸਾਨੂੰ ਹੁਣ ਨਮੂਨਾ ਦਿਖਾਇਆ ਨਾ, ਹਾਂ ਜੀ ਇਸ ਨਮੂਨੇ ਦੀ ਐਨ ਸਮਾਰ ਕੇ ਵਧੀਆ ਬਣ ਕੇ ਦੇ ਜਾਓ ਜੀ। ਕਹਿੰਦਾ ਬਸ ਮੈਂ ਟਸਰੀ ਅੱਜ ਤੋਂ ਪੰਜ ਦਸ ਦਿਨ ਨੂੰ ਬੁਣ ਕੇ ਲੈ ਆਊਂ ਬਾਊ ਜੀ ਤੋਰ ਤੇ ਵੀ ਠੀਕ ਹੈ ਤੁਹਾਡੀ ਇਹ ਗੱਲ, ਤੁਹਾਡੀ ਤਾਂ ਨਹੀਂ, ਤੁਸੀਂ ਤਾਂ ਨਹੀਂ ਮੁੱਕਰਦੇ ਵੀ ਅਸੀਂ ਜਿਹੜਾ ਰੰਗ ਦੇਖਿਆ ਤੇ ਉਹ ਹੈ ਨਹੀਂ, ਉਹ ਤੋਂ ਦੱਸੋਗੇ ਨਾ। ਕਹਿੰਦੇ ਬਾਦਸ਼ਾਹ ਦੀ ਗਤੀ ਨਹੀਂ ਵੀ ਉਲਟਾ ਦੂ, ਅਸੀਂ ਜਿਹੜਾ ਕਹਿ ਚੱਲੇ ਤੈਨੂੰ ਇਹੀ ਤਿਆਰ ਕਰ, ਬਹੁਤ ਅੱਛਾ ਜਾਓ ਫਿਰ ਤੋਰ ਤੇ। ਹੁਣ ਵੀਰਬਲ ਭਾਈ ਬਾਜ਼ਾਰ 'ਚ ਜਾ ਵੜਿਆ, ਕਿਹੜੀ ਉੱਥੇ ਟਸਰੀ ਨੇ ਕਿਹੜਾ ਚਰਖਾ, ਖਾਂਦਾ ਪੀਂਦਾ ਫਿਰਿਆ, ਮੌਜ ਲੁੱਟਦਾ ਰਿਹਾ। ਉਹ ਤੋਂ ਬਾਅਦ ਫੇਰ ਆ ਕੇ ਰਾਤ ਨੂੰ ਵਿਛਾ ਕੇ ਬਿਸਤਰਾ ਪੈ ਗਿਆ। ਪੰਜ ਦਿਨ ਦਸ ਦਸ ਦਿਨ ਕੱਢਤੇ। ਫਿਰ ਇੱਕ ਬੋਟੀ ਜਿਹੀ ਲਿਆਂਦੀ ਚੰਗੇਰ, ਲਿਆ ਕੇ ਫਿਰ ਉਹਦੇ ਵਿੱਚ ਉੱਤੇ ਇੱਕ ਤੌਲੀਆ ਲਿਆਂਦਾ ਢੱਕਣ ਨੂੰ। ਉਹ ਖਾਲੀ ਚੰਗੇਰ ਦੇ ਉੱਤੇ ਤੌਲੀਆ ਦੇ ਕੇ ਬੀਰਬਲ ਚੱਲ ਪਿਆ ਫਿਰ ਕਚਹਿਰੀ ਕੰਨੀ। ਕਚਹਿਰੀ ਕੰਨੀ ਚੱਲਿਆ ਤਾਂ ਜਾ ਬਾਦਸ਼ਾਹ ਦੇ ਹਾਜ਼ਰ ਹੋਇਆ। ਹਾਂਜੀ ਆ ਗਏ, ਆ ਗਏ ਜੀ। ਕਹਿੰਦਾ ਬਾਦਸ਼ਾਹ ਕਹਿੰਦਾ ਫਿਰ ਦਿਖਾਓ। ਕਹਿੰਦਾ ਨਹੀਂ। ਕਿਉਂ? ਪਹਿਲੇ ਉਹਨਾਂ ਨੂੰ ਸੱਦ ਜਿਹੜੇ ਤੇ ਮੇਰੇ ਕੋਲ ਭੇਜੇ ਤੇ। ਸ਼ੇਰ ਖਾਂ ਆ ਵੀ ਉਰੇ, ਸ਼ੌਕਤ ਅਲੀ ਜੀ ਆਓ। ਆ ਗਏ। ਲੈ ਵੀ ਕਹਿੰਦਾ ਪਹਿਲਾਂ ਇੱਧਰਲੇ ਪਾਸੇ ਆ ਜਾਓ ਗੱਦੀ ਤੋਂ। ਐਂ ਦੱਸੋ ਹੁਣ ਤੁਸੀਂ ਵੀ ਜਿਹੜਾ ਤੁਸੀਂ ਨਮੂਨਾ ਮੈਨੂੰ ਕਹਿ ਕੇ ਆਏ ਤੇ ਉਹੀ ਹੈ ਕਿ ਹੋਰ ਹੈ ਕੋਈ? ਜਿਹੜਾ ਤੁਸੀਂ ਮੈਨੂੰ ਕਹਿ ਕੇ ਆਏ ਤੇ ਉਹੀ ਹੈ ਕਿ ਹੋਰ ਹੈ? ਕਹਿੰਦੇ ਜੀ ਜਮਾਂ ਹੀ ਉਹੀ ਹੈ, ਜਿਹੜਾ ਅਸੀਂ ਕਿਹਾ ਸੀ ਉਹੀ ਹੈ। ਅੱਛਾ ਹਾਂ, ਜਾਓ ਫਿਰ। ਬੈਠ ਗਏ। ਲੈ ਕੇ ਚੰਗੇਰ ਖੜਾ ਹੋ ਗਿਆ। ਲੈ ਕਹਿੰਦਾ ਬਾਦਸ਼ਾਹ ਹੁਣ ਮੈਂ ਤੇਰੀ ਤਸਵੀਰ ਸਾਰੀ ਸੰਗਤ ਨੂੰ ਵੀ ਦਿਖਾ ਲਾਂ। ਕਹਿੰਦਾ ਦਿਖਾ ਲੈ। ਸ਼ੌਕਤ ਅਲੀ ਲਿਆਕਤ ਅਲੀ ਕੋਲ ਪਹਿਲਾਂ ਉਹਨਾਂ ਕੋਲ ਸ਼ੇਰ ਖਾਨ ਕੋਲ ਪਹੁੰਚਿਆ। ਹਾਂ ਵੀ ਤੁਸੀਂ ਤਸਵੀਰ ਦੇਖ ਕੇ ਬਹਿ ਗਏ, ਮੈਨੂੰ ਇਨਾਮ ਖਨਾਮ ਕੋਈ ਤੁਸੀਂ ਦਿੱਤੇ ਹੀ ਨਹੀਂ। ਹੋਮੋ ਬਾਦਸ਼ਾਹ ਦੇ ਰਿਸ਼ਤੇਦਾਰ, ਇੱਕ ਸਾਲਾ ਇੱਕ ਸਹੁਰਾ ਹੈ, ਤੇ ਮੈਨੂੰ ਕੋਈ ਇਨਾਮ ਖਨਾਮ? ਦੋਹੇ ਫਸ ਗਏ। ਸ਼ੇਰ ਖਾਂ ਫੇ ਕੀ ਕੀ ਦਈਏ ਆਪਾਂ? ਲਾਗੇ ਰਾਏ ਕਰਨ। ਕਹਿੰਦਾ ਮੈਂ ਜਰਨਲ ਹਾਂ ਫੌਜ ਦਾ, ਤੂੰ ਵਜ਼ੀਰ ਹੈ ਬਰਾਬਰ ਦਾ ਬਾਦਸ਼ਾਹ ਦੇ। ਹੁਣ ਆਪਾਂ ਨਾ ਵਾਲਾ ਪੰਜ ਪੰਜ ਸੌ ਰੁਪਈਆ ਤਾਂ ਦੇ, ਹਜ਼ਾਰ ਕੁ ਰੁਪਈਆ ਤਾਂ ਦੇ ਉਹਨਾਂ ਨੂੰ। ਪੰਜ ਸੌ ਸ਼ੇਰ ਖਾਨ ਨੇ ਫੜਾਤਾ ਤੇ ਪੰਜ ਸੌ ਫੜਾਤਾ ਲਿਆਕਤ ਅਲੀ ਨੇ। ਆ ਲਓ ਜੀ। ਠੀਕ ਕਹਿੰਦਾ ਨਾ ਤਸਰੀ ਸੁਣਾ ਕੇ ਲੋਕਾਂ ਨੂੰ ਕਹਿੰਦਾ ਤਸਰੀ ਦੱਸੋ ਵੀ ਉਹੀ ਹੈ ਜਿਹੜੀ ਤੁਸੀਂ ਤੁਸੀਂ ਦੇਖ ਕੇ ਆਏ ਤੇ। ਕਹਿੰਦੇ ਜੀ ਉੱਥੇ ਕਹਿ ਤਾਂ ਆਏ ਤੁਹਾਨੂੰ। ਕਹਿੰਦਾ ਫਿਰ ਹੁਣ ਉਹਨਾਂ ਤੋਂ ਵੀ ਪੁੱਛਣਾ ਲੋਕਾਂ ਤੋਂ ਵੀ ਇਹਨਾਂ ਨੇ ਸਹੀ ਪਾਤੀ ਹੈ ਤੇ ਮੈਂ ਤਾਂ ਐਂ ਪੁੱਛਦਾ ਹੁਣ ਦੁਨੀਆ ਚੋਂ। ਲੈ ਕੇ ਵੱਡੇ ਵੱਡੇ ਅਫਸਰਾਂ ਮੂਹਰੇ ਹੋ ਗਿਆ। ਗਰੀਬ ਗੁਰਬਿਆਂ ਕੋਲ ਨਹੀਂ ਤਾਂ ਜਾਣਾ ਕੀ ਕੀ ਸੀ। ਕਿਸੇ ਨੇ ਪੰਜ ਸੌ, ਕਿਸੇ ਨੇ ਸੱਤ ਸੌ, ਕਿਸੇ ਨੇ ਪੰਜ ਸੌ, ਕਿਸੇ ਨੇ ਸੱਤ ਸੌ, ਜਿਹੀ ਕਿਸੇ ਦੀ ਪਹੁੰਚ ਦਿੰਦੇ ਫਿਰੇ। ਸਾਰੀ ਸੰਗਤ ਤੋਂ ਇਕੱਠੇ ਕਰ ਲਏ ਬੀਰਬਲ ਨੇ ਪੈਸੇ। ਪੈਸੇ ਇਕੱਠੇ ਕਰਕੇ ਫਿਰ ਬਾਦਸ਼ਾਹ ਕੋਲ ਆ ਕੇ ਲੈ ਕੇ, ਹਾਂ ਜੀ ਮਹਾਰਾਜ ਲਓ। ਹੁਣ ਕਈ ਤਾਂ ਜਿਹੜੇ ਚਲਾਕ ਤੇ ਉਹ ਤਾਂ ਕਹਿੰਦਾ ਕਰਨੀ ਜੀ ਬੜੀ ਕੀ ਅੰਤ ਹੈ, ਬੜੀ ਵਧੀਆ ਤਸਰੀ ਹੈ। ਕਈ ਜਿਨ੍ਹਾਂ ਨੂੰ ਦਿਸਦੀ ਵੀ ਨਹੀਂ ਉਹ ਵੀ ਲਾਗੇ ਕਹਿਣ ਵੀ ਆਪਾਂ ਕਿਉਂ ਕਨਾਸਲ ਬਣੀਏ, ਲੋਕ ਟਿੱਚਰਾਂ ਕਰਨਗੇ। ਇਹਨੇ ਜਲਾਏ ਨੇ ਪਹਿਲਾਂ ਕਹੀ ਸੀ ਵੀ ਕਨਾਸਲ ਨੂੰ ਦਿਸਦੀ ਨਹੀਂ ਜੀ। ਬਹੁਤ ਠੀਕ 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 ਆ ਫਿਰ ਗਿਆ ਮਾਂ ਦਾ ਪੁੱਤਾ ਤੇਰੇ ਤਸਰੀ ਬੁਣਨ ਦੇ, ਸ਼ਾਬਾਸ਼ ਲਾਗੀ ਮਿਲਣ ਸਾਰਾ ਮਹਿਕ ਉੱਠੇ ਬਾਜ਼ਾਰ। ਕਹਿੰਦਾ ਬਾਦਸ਼ਾਹ ਕੋਲ ਪਹੁੰਚ ਗਿਆ। ਲਓ ਜੀ ਮਹਾਰਾਜ ਹੁਣ ਫਿਰ ਤੁਸੀਂ ਕਰੋ ਫਿੱਟ। ਬਾਦਸ਼ਾਹ ਨੂੰ ਜਦੋਂ ਤੌਲੀਆ ਚੱਕ ਕੇ ਦੇਖਿਆ ਚੰਗੇਰ ਖਾਲੀ, ਉਹ 'ਚ ਕੁਛ ਨਹੀਂ ਸੀ। ਬਾਦਸ਼ਾਹ ਕਹਿੰਦਾ ਸਾਲਿਆ ਤੂੰ ਕਨਾਸਲ ਹੈ?
ਆ ਸਾਰਾ ਸਾਰੇ ਹਾਕਾਂ ਮਾਰਦੇ ਨੇ ਵੀ ਅੰਤ ਹੈ ਕੋਈ ਆਹ ਟਸਰੀ, ਅੰਤ ਹੈ ਕੋਈ ਆਹ ਟਸਰੀ। ਸਾਰੇ ਜੇਬਾਂ ਚੋਂ ਕੱਢ ਕੱਢ ਨੋਟ ਫੜਾਈ ਜਾਂਦੇ ਨੇ ਜਲਾਹੇ ਨੂੰ ਵੀ ਜੇ ਹੁਣ ਮੈਂ ਤੈਂ ਮੈਂ ਕਹਿਣਾ ਵੀ ਇਹ ਮੈਨੂੰ ਤਾਂ ਇਹਦੇ 'ਚ ਕੁਛ ਨਹੀਂ ਦੀਂਦਾ, ਤਾਂ ਫਿਰ ਮੈਂ ਫਸਦਾ। ਫਿਰ ਇਹ ਮੈਨੂੰ ਸਾਰਾ ਸਾਰੀ ਜਿੰਨੀ ਸੰਗਤ ਬੈਠੀ ਹੈ, ਸਾਰੇ ਅਫਸਰ ਸ਼ਾਹੀ ਬੈਠੀ ਹੈ, ਇਹ ਸਾਰੇ ਐਂ ਕਹਿਣਗੇ ਵੀ ਤੂੰ ਕਨਾਸਲ ਕਿੱਥੋਂ ਬਹਿ ਗਿਆ ਸਾ ਕੇ ਗੱਦੀ ਤੇ ਸਾਡੀ ਤੇ। ਬਾਦਸ਼ਾਹ ਹੁਣ ਚਾਤਰ ਸੀ, ਅਕਬਰ ਬੜਾ ਕਿਤੇ ਤੀ ਬਾਦਸ਼ਾਹ ਸੀ, ਉਹਨੇ ਦੇਖ ਕੇ ਉਵੇਂ ਜਿਵੇਂ ਢੱਕਤੀ। ਐਂ ਕਰੋ ਜੀ ਸ਼ੇਖ ਖਾਂ, ਹਾਂ ਉਰੇ ਆ, ਉਠਾਇਆ, ਆ ਗਿਆ, ਦੱਸੋ ਜੀ। ਕਿਸੇ ਤਿੱਥ ਤਿਉਹਾਰ ਵਾਲੇ ਦਿਨ ਬਣਾਂਗੇ, ਕੋਈ ਚੰਗਾ ਦਿਨ ਆਉਣਗੇ ਆਪਣੀ ਕੌਮ ਦਾ, ਉਸ ਦਿਨ ਪਹਿਨਾਂਗੇ ਟਸਰੀ ਨੂੰ, ਜਾਂ ਉਹ ਇਹ ਬੇਗਮ ਸਾਹਿਬ ਨੂੰ ਫੜਾਏ, ਉਹ ਢੱਕ ਕੇ ਰੱਖ ਦੂ ਪੇਟੀ 'ਚ। ਪੱਤੇ ਨਾ ਹੋਣੇ ਚਕਾਤੀ ਜਾਂ ਚਕਾਤੀ ਤੇ ਉਹ ਵੀ ਲੈ ਗਏ, ਲੈ ਗਏ ਤੇ ਮੁੜ ਕੇ ਆ ਗਏ। ਠੀਕ ਠੀਕ ਜਲਾਹਾ ਸਾਹਿਬ ਠੀਕ। ਕਹਿੰਦਾ ਇੰਨੀ ਠੀਕ ਹੈ, ਤੂੰ ਬਾਦਸ਼ਾਹ ਹਿੰਦੁਸਤਾਨ ਦਾ, ਇਹਨਾਂ ਨੇ ਵਿਚਾਰਿਆਂ ਨੇ ਤੇਰੇ ਨੌਕਰਾਂ ਨੇ ਕਿਸੇ ਨੇ ਕੁਛ ਦਿੱਤਾ, ਕਿਸੇ ਨੇ ਕੁਛ ਦਿੱਤਾ, ਤੂੰ ਕੀ ਦਿੰਦਾ? ਤੂੰ ਦੱਸ ਦੇ ਮੈਨੂੰ ਕੀ ਦਿੰਦਾ? ਬਾਦਸ਼ਾਹ ਸੋਚਦਾ ਹੁਣ ਵੀ ਮੈਂ ਹਿੰਦੁਸਤਾਨ ਦਾ ਰਾਜਾ ਤੇ ਮੈਨੂੰ ਹੁਣ ਸੌ ਆਨਾ ਕੀ ਬਣਦਾ। ਬਾਦਸ਼ਾਹ ਕਹਿੰਦਾ ਵੀ ਇੱਕ ਖਜ਼ਾਨੇ ਚੋਂ ਇੱਕ ਲੱਖ ਲਿਆ ਦਿਓ ਕੱਢ ਕੇ, ਆ ਲੈ ਵੀ ਮੈਂ ਤੈਨੂੰ ਇੱਕ ਲੱਖ ਰੁਪਈਆ ਇਨਾਮ ਦਿੱਤਾ। ਨਿਆਂਦਾ ਤੇ ਕਹਿੰਦਾ ਚੱਲਦੇ ਆ। ਵੀਰ ਜਲਾਹ ਖੜਾ ਰਿਹਾ, ਸਾਰਾ ਕੁੰਜੀ ਕਿਸੇ ਕਰਕੇ ਸਾਰਾ ਪੈਸਾ ਦੋ ਬੰਦੇ ਆਪਦੇ ਉਠਾ ਲਏ। ਕਹਿੰਦਾ ਹਾਂ ਵੀ ਉਰੇ ਆਓ ਦੋ, ਉਹ ਉਠਾ ਲਏ। ਉਹ ਕਹਿੰਦੇ ਹਾਂ ਜੀ ਦੱਸੋ। ਕਹਿੰਦਾ ਜਿੰਨੇ ਰੁਪਈਏ ਇਕੱਠੇ ਹੋਏ ਨੇ ਇਹ ਬੀਰਬਲ ਦੇ ਘਰੇ ਫੜਾਏ ਉਹ ਲੈ ਜਾਓ, ਚੁੱਪ ਕੇ ਲੈ ਜਾਓ। ਉਹ ਕਹਿੰਦੇ ਲਓ ਮਾਰਾ ਫੜਾਇਆ ਉਹਨੇ ਕਿ ਬੰਦੇ ਉਹਦੇ ਤੇ ਉਹ ਉਹ ਜਾਣਗੇ ਵੀ ਸਾਰੇ ਸਾਰਾ ਤਾਂ ਕਚਹਿਰੀ ਲੁੱਟ ਲਈ। ਬਾਦਸ਼ਾਹ ਦੁਬਾਰੇ ਫੇਰ ਲੁੱਟ ਲਿਆ, ਲੱਖ ਪਹਿਲਾਂ ਲੈ ਗਿਆ, ਲੱਖ ਹੁਣ। ਤੇ ਉਹ ਚੰਗੇਰ ਚ ਹੈ ਕੁਛ ਨਹੀਂ ਵੀ ਚਲੋ ਇਹ ਤਾਂ ਹੋਵੇ ਨਾ ਤਾਂ ਉਹੀ ਬੀਰਬਲ ਹੋਵੇ। ਵੀ ਦਿਖਾਤਾ ਲੁੱਫਤ ਮਾਂ ਦੇ ਪੁੱਤ ਨੇ। ਉਹ ਜਾ ਕੇ ਪੰਡਤਾਣੀ ਨੂੰ ਕਹਿੰਦੇ ਆ ਤਾਂ ਸਾਂਭ ਮਾਈ ਤੇ ਬੀਰਬਲ ਆਊ ਘੰਟੇ ਨੂੰ। ਕਹਿੰਦੀ ਇਹ ਭਾਈ, ਕਹਿੰਦਾ ਦਿਖਾਤਾ ਲੁੱਫਤ ਉਹਨੇ। ਉਦੋਂ ਦਾੜੀ ਜੀ ਲਾਤੀ ਸਿਰ ਤੋਂ ਕੇਸ ਜੀ ਲਾਤੇ। ਜਦੋਂ ਰਾਜਾ ਝਾਕਿਆ, ਕਹਿੰਦਾ ਬੀਰਬਲ ਹੋਏ, ਕਹਿੰਦਾ ਹੋਰ ਤੈਨੂੰ ਕੀ ਚਾਹੀਦਾ? ਕਹਿੰਦਾ ਓਏ ਤੂੰ ਆਹ ਕੀ ਕਰਿਆ ਓਏ? ਕਹਿੰਦਾ ਤੈਨੂੰ ਲੁੱਫਤ ਦਿਖਾਇਆ ਵੀ ਲੁੱਫਤ ਤਾਂ ਐ ਹੁੰਦੀ ਹੈ ਗੱਪ ਦੇ ਵਿੱਚ, ਐ ਆ ਭਾਈ ਵੀ ਗੱਪ ਤਾਂ ਇਹੀ ਜਿਹੀ ਹੈ, ਇੱਕ ਨੇਰੀ ਦਾ ਬੁੱਲਾ ਹੈ, ਇਹ ਉਹਦੀ ਫੈਲਦਾ। ਇੰਨੀ ਕਹਿੰਦੇ ਹੋਏ ਕਿ ਮੈਂ ਜਾਚਕਾ ਪਿਆਰ ਦਾ ਸਬੂਤ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।